ਕਈ ਵਾਰੀ ਸਿੰਘਾਂ ਨੇ ਪੁੱਛਿਆ ਹੈ, ਕਈਆਂ ਨੇ ਮੈਸੇਜ ਰਾਹੀਂ ਤੇ ਕਈਆਂ ਨੇ ਫੋਨ ਦੇ ਰਾਹੀਂ ਵੀ ਦੱਸਿਆ ਜਾਵੇ ਵੀ ਜਿਹੜਾ ਨਾਮ ਅਭਿਆਸ ਕਰਨਾ ਹੈ ਇਹਦੇ ਵਾਸਤੇ ਜ਼ਰੂਰੀ ਖੁਰਾਕ ਜਿਹੜੀ ਏ, ਭੋਜਨ ਖੁਰਾਕ ਹੈ, ਇਹ ਕੀ ਹੋਣੀ ਚਾਹੀਦੀ ਏ, ਇਹਦੇ ਵਾਸਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਗੁਰਬਾਣੀ ਵਿੱਚ ਮਹਾਰਾਜ ਨੇ ਦਿੱਤੇ ਹੋਏ ਨੇ ਤੇ ਬਹੁਤਾਤ ਸਿੱਖਾਂ ਨੂੰ ਇਹ ਬਾਣੀ ਕੰਠ ਹੈ ਜਾਂ ਇਹ ਸਿਧਾਂਤ ਪਤਾ ਹੈ, ਜਿਹਦੇ ਵਿੱਚ ਮਹਾਰਾਜ ਨੇ ਆਖਿਆ ਹੈ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮਹਿ ਚਲਹਿ ਵਿਕਾਰ। ਭਾਵ ਕਿ ਜਿਹਨੇ ਨਾਮ ਕਮਾਈ ਕਰਨੀ ਹੈ, ਅੰਮ੍ਰਿਤ ਵੇਲਾ ਸਾਂਭਣਾ ਹੈ, ਇਹ ਸਾਰਿਆਂ ਨੂੰ ਪਤਾ ਹੈ ਵੀ ਉਹਦੀ ਖੁਰਾਕ ਜਿਹੜੀ ਏ ਇਹ ਥੋੜ੍ਹੀ ਹੋਣੀ ਚਾਹੀਦੀ ਹੈ। ਪਰ ਇਹਦੇ ਨਾਲ ਨਾਲ ਜਿਹੜੀਆਂ ਪੰਜ ਮੁੱਖ ਗੱਲਾਂ ਨੇ ਉਹ ਧਿਆਨ ਰੱਖਣ ਯੋਗ ਨੇ, ਜਿਨ੍ਹਾਂ ਵਿੱਚੋਂ ਪਹਿਲੀ ਗੱਲ ਇਹ ਹੈ ਕਿ ਪ੍ਰਸ਼ਾਦਾ ਹਮੇਸ਼ਾ ਸਾਦਾ ਜਿਹਾ ਹੋਣਾ ਚਾਹੀਦਾ ਹੈ, ਜਿਹਦੇ ਵਿੱਚ ਤਾਕਤ ਹੋਵੇ, ਤਾਕਤਵਰ ਹੋਵੇ, ਤੁਹਾਡੇ ਸਰੀਰ ਨੂੰ ਤਾਕਤ ਦੇਵੇ। ਸ਼ਾਕਾਹਾਰੀ ਹੋਵੇ, ਮਾਸਾਹਾਰੀ ਨਾ ਹੋਵੇ। ਮਾਸਾਹਾਰੀ ਭੋਜਨ ਜਿਹੜੀ ਖੁਰਾਕ ਏ ਇਹ ਤੁਹਾਡੇ ਦਿਮਾਗ, ਮਨ ਤੇ ਤਨ ਦੇ ਉੱਤੇ ਬੁਰਾ ਪ੍ਰਭਾਵ ਪਾਵੇਗੀ। ਇਸ ਕਰਕੇ ਜਿਹਨੇ ਨਾਮ ਰਸ ਨੂੰ ਮੰਨਣਾ ਹੈ, ਅਭਿਆਸ ਕਰਨਾ ਹੈ, ਉਹਦੀ ਖੁਰਾਕ ਲੋੜ ਮਾਤਰ, ਕਦੇ ਵੀ ਰੱਜ ਕੇ ਨਹੀਂ ਖਾਣਾ, ਲੋੜ ਤੋਂ ਵੱਧ ਨਹੀਂ ਖਾਣਾ, ਲਾਲਚ ਨਹੀਂ ਕਰਨਾ ਹੈ ਤੇ ਪ੍ਰਸ਼ਾਦਾ ਹਮੇਸ਼ਾ ਸਾਦਾ ਮੁਰਾਦਾ ਜਿਹਾ ਹੋਣਾ ਚਾਹੀਦਾ। ਤੇ ਜੇ ਪ੍ਰਸ਼ਾਦਾ ਵੱਧ ਖਾਓਗੇ ਤੇ ਗੁਰਬਾਣੀ ਨੇ ਆਖਿਆ ਹੈ ਭੋਗੰ ਤਾ ਰੋਗੰ, ਜਿੰਨਾ ਵੱਧ ਭੋਗੋਗੇ, ਜਿੰਨਾ ਪ੍ਰਸ਼ਾਦਾ ਛਕੋਗੇ, ਖਾਓ ਪੀਓਗੇ, ਸਵਾਦ ਲਓਗੇ, ਓਨੇ ਸਰੀਰ ਦੇ ਤੇ ਮਨ ਦੇ ਜਿਹੜੇ ਰੋਗ ਨੇ ਇਹ ਪੈਦਾ ਹੋਣਗੇ, ਸੁਸਤੀ ਪਵੇਗੀ, ਆਲਸ ਆਵੇਗਾ, ਕੰਮਕਾਰ ਦੇ ਵਿੱਚ ਚਿੱਤ ਨਹੀਂ ਲੱਗਣਾ, ਨਾ ਅੰਮ੍ਰਿਤ ਵੇਲੇ ਜਾਗ ਆਉਣੀ ਹੈ। ਇਹ ਸਭ ਤੋਂ ਵੱਡਾ ਜਿਹੜਾ ਬੁਰਾ ਪ੍ਰਭਾਵ ਹੈ ਵੀ ਪ੍ਰਸ਼ਾਦਾ ਛਕਣ ਦੇ ਵਿੱਚ ਜਿਹੜੀਆਂ ਗੱਲਾਂ ਨੇ ਉਹਨਾਂ ਵਿੱਚੋਂ ਪਹਿਲੀ ਗੱਲ ਜਿਹੜੀ ਹੈ ਨਾਮ ਅਭਿਆਸੀ ਨੂੰ ਇਹ ਧਿਆਨ ਵਿੱਚ ਰੱਖਣੀ ਚਾਹੀਦੀ ਹੈ। ਦੂਸਰੀ ਗੱਲ ਜਿਹੜੀ ਧਿਆਨ ਰੱਖਣ ਯੋਗ ਹੈ, ਨਾਮ ਅਭਿਆਸੀਆਂ ਨੂੰ ਇਹ ਧਿਆਨ ਰੱਖਣੀ ਚਾਹੀਦੀ ਹੈ। ਸਿਆਣਿਆਂ ਨੇ ਆਖਿਆ ਏ ਵੀ ਜੈਸਾ ਅੰਨ ਤੈਸਾ ਮਨ, ਭਾਵ ਕਿ ਜਿਹੋ ਜਿਹਾ ਪ੍ਰਸ਼ਾਦਾ ਹੋਵੇਗਾ ਉਹ ਅੰਦਰ ਜਾ ਕੇ ਆਪਣਾ ਪ੍ਰਭਾਵ ਜ਼ਰੂਰ ਛੱਡਦਾ ਏ। ਇੱਕ ਨਿੱਕੀ ਜਿਹੀ ਗੋਲੀ ਤੁਸੀਂ ਖਵਾਓ ਕਿਸੇ ਇਨਸਾਨ ਨੂੰ, ਕੋਈ ਵੀ ਨਿੱਕੀ ਜਿਹੀ ਡਾਕਟਰ ਵੱਲੋਂ ਦਿੱਤੀ ਹੋਈ ਗੋਲੀ ਤੁਹਾਡੇ ਸਰੀਰ ਉੱਤੇ ਪ੍ਰਭਾਵ ਪਾਉਂਦੀ ਏ। ਤੇ ਸਵਾਦਾਂ ਦੇ ਸਵਾਦ ਦੇ ਨਾਲ ਖਾਧਾ ਹੋਇਆ ਪ੍ਰਸ਼ਾਦਾ, ਹੋਰ ਜਿਹੜੇ ਸਵਾਦਿਸ਼ਟ ਪਦਾਰਥ ਨੇ ਇਹ ਤੁਹਾਡੇ ਸਰੀਰ ਉੱਤੇ ਤੇ ਮਨ ਉੱਤੇ ਜ਼ਰੂਰ ਅਸਰ ਪਾਉਂਦੇ ਨੇ। ਕਹਿਣ ਦਾ ਭਾਵ ਕਿ ਪ੍ਰਸ਼ਾਦਾ ਜ਼ਿਆਦਾ ਮਿਰਚ ਮਸਾਲੇ ਵਾਲਾ ਨਹੀਂ ਹੋਣਾ ਚਾਹੀਦਾ।
ਜਿਹਦੇ ਵਿੱਚ ਬਹੁਤ ਤਿੱਖੇ ਮਸਾਲੇ ਪਾਏ ਹੋਣ, ਲੂਣ ਪਾਇਆ ਹੋਵੇ ਤੇ ਹੋਰ ਤਰ੍ਹਾਂ ਤਰ੍ਹਾਂ ਦੇ ਸਵਾਦ ਲਾਉਣ ਵਾਸਤੇ ਹੋਰ ਕਈ ਕੈਮੀਕਲ ਪਾਏ ਹੋਣ। ਇਸ ਕਰਕੇ ਪ੍ਰਸ਼ਾਦਾ ਹਮੇਸ਼ਾ ਜਿੰਨਾ ਕੁ ਜ਼ਰੂਰਤ ਹੈ ਥੋੜ੍ਹਾ ਜਿਹਾ ਸਵਾਦ ਦੇ ਮੁਤਾਬਕ ਲੂਣ ਮਿਰਚ ਘੱਟ ਹੋਣਾ ਚਾਹੀਦਾ, ਕਿਉਂਕਿ ਇਹੀ ਗੱਲਾਂ ਜਿਹੜੀਆਂ ਨੇ ਇਹ ਧਿਆਨ ਰੱਖਣ ਯੋਗ ਨੇ। ਖਾਣ ਪੀਣ ਤੋਂ ਹੀ ਗੱਲ ਸ਼ੁਰੂ ਹੁੰਦੀ ਹੈ। ਜਿਹਦਾ ਸਰੀਰ ਹੀ ਨਰੋਆ ਨਹੀਂ ਤੇ ਮਨ ਕਿਵੇਂ ਨਰੋਆ ਰਹਿ ਸਕਦਾ? ਜੇ ਸਰੀਰ ਦੇ ਵਿੱਚ ਹੀ ਗੰਦ ਮੰਦ ਜਾਂ ਸਰੀਰ ਦੀ ਪ੍ਰਕਿਰਤੀ ਦੇ ਉਲਟ ਜਿਹੜੀਆਂ ਚੀਜ਼ਾਂ ਅਸੀਂ ਵਿੱਚ ਪਾ ਰਹੇ ਹਾਂ, ਉਹ ਸਿੱਧੀਆਂ ਸਰੀਰ ਦੇ ਉੱਤੇ ਵੀ ਅਸਰ ਕਰਦੀਆਂ ਨੇ ਤੇ ਮਨ ਦੇ ਉੱਤੇ ਵੀ ਅਸਰ ਕਰਦੀਆਂ ਨੇ। ਇਸ ਕਰਕੇ ਜ਼ਿਆਦਾ ਮਿਰਚ ਮਸਾਲੇ, ਚਟਪਟੀਆਂ ਜਿਹੜੀਆਂ ਚੀਜ਼ਾਂ ਨੇ ਇਹ ਨਹੀਂ ਛਕਣੀਆਂ ਚਾਹੀਦੀਆਂ। ਇਹ ਬਿਲਕੁਲ ਸਾਦਾ ਜਿਹਾ ਭੋਜਨ ਬਿਲਕੁਲ ਠੀਕ ਠਾਕ ਹੋਣਾ ਚਾਹੀਦਾ ਹੈ। ਨਾਮ ਕਮਾਈ ਕਰਨ ਵਾਲੇ ਨੂੰ ਚਾਹੀਦਾ ਹੈ ਵੀ ਕਦੇ ਵੀ ਪ੍ਰਸ਼ਾਦਾ ਨੰਗੇ ਸਿਰ ਨਾ ਬਣਾਵੇ, ਕਦੇ ਵੀ ਜੂਠੇ ਹੱਥਾਂ ਦੇ ਨਾਲ ਨਾ ਬਣਾਵੇ, ਸੁਚਮਤਾ ਦੇ ਨਾਲ ਬਣਾਵੇ, ਤੇ ਨਾ ਹੀ ਕਦੇ ਕਿਸੇ ਨੰਗੇ ਸਿਰ ਬਣਾਉਣ ਵਾਲੇ ਦੇ ਹੱਥੋਂ ਖਾਵੇ, ਤੇ ਨਾ ਕਦੇ ਰੇਹੜੀਆਂ ਤੋਂ ਖਾਵੇ। ਜਿਹੜੇ ਬੰਦੇ ਨਸ਼ੇ ਦਾ ਸੇਵਨ ਕਰ ਰਹੇ ਨੇ, ਜੇ ਉਹਨਾਂ ਦੇ ਹੱਥੋਂ ਖਾਓਗੇ ਤੇ ਤੁਹਾਡੀ ਬਿਰਤੀ ਕਿਵੇਂ ਟਿਕ ਜੇਗੀ, ਤੁਹਾਡਾ ਧਿਆਨ ਕਿਵੇਂ ਲੱਗ ਜੇਗਾ? ਨਾਮ ਕਮਾਈ ਵਾਲਿਆਂ ਨੇ ਤਾਂ ਇੱਥੋਂ ਤੱਕ ਗੱਲ ਆਖੀ ਏ ਵੀ ਜੇ ਕਿਸੇ ਸ਼ਰਾਬੀ ਦੇ ਹੱਥੋਂ ਤੁਸੀਂ ਪਾਣੀ ਦਾ ਗਲਾਸ ਵੀ ਪੀਂਦੇ ਹੋ ਤੇ ਉਹ ਸ਼ਰਾਬ ਪੀਣ ਦੇ ਤੁਲ ਹੈ, ਸ਼ਰਾਬ ਪੀਣ ਦੇ ਸਮਾਨ ਹੈ। ਤੇ ਨਾਲ ਹੀ ਇੱਕ ਗੱਲ ਹੋਰ ਧਿਆਨ ਰੱਖਣੀ ਹੈ ਵੀ ਕਦੇ ਵੀ ਕਿਸੇ ਦਾ ਜੂਠਾ ਖਾਣਾ ਨਹੀਂ ਤੇ ਨਾ ਕਿਸੇ ਨੂੰ ਖਵਾਉਣਾ ਹੈ। ਇਹ ਜਿਹੜੀਆਂ ਮੁੱਖ ਗੱਲਾਂ ਨੇ ਵੀ ਧਿਆਨ ਰੱਖਣ ਯੋਗ ਨੇ। ਇੱਕ ਚੌਥੀ ਗੱਲ ਜੋ ਧਿਆਨ ਰੱਖਣ ਯੋਗ ਹੈ, ਕਦੇ ਵੀ ਢਿੱਡ ਭਰ ਕੇ ਨਹੀਂ ਖਾਣਾ ਹੈ ਵੀ ਖਾ ਲਓ ਵੀ ਹੁਣ ਦੁਨੀਆ ਖਤਮ ਹੋ ਜਾਣੀ ਹੈ। ਕਿਸੇ ਨੇ ਪੁੱਛਿਆ ਸੀ ਫੋਨ ਦੇ ਉੱਤੇ ਕਿਸੇ ਸੱਜਣ ਨੇ ਵੀ ਕਿੰਨਾ ਕੁ ਛਕੀਏ, ਜਿਹਦੇ ਨਾਲ ਜਿਉਂਦੇ ਰਹਿ ਸਕੋ, ਸਰੀਰ ਤੰਦਰੁਸਤ ਰਵੇ, ਓਨਾ ਕੁ ਛਕਣਾ ਚਾਹੀਦਾ ਜਿੰਨੀ ਕੁ ਸਰੀਰ ਨੂੰ ਲੋੜ ਹੈ। ਕਹਿਣ ਦਾ ਭਾਵ ਖਾਣ ਵਾਸਤੇ ਨਹੀਂ ਜਿਉਣਾ, ਜਿਉਣ ਵਾਸਤੇ ਖਾਣਾ ਚਾਹੀਦਾ। ਇਹ ਨਹੀਂ ਕਿ ਚੀਜ਼ ਕੋਈ ਫ੍ਰੀ ਮਿਲ ਰਹੀ ਹੈ ਜਾਂ ਲੰਗਰ ਲੱਗਾ ਹੈ ਤੇ ਖਾ ਲਓ ਤੇ ਨਾਲ ਵੀ ਘਰ ਲੈ ਕੇ ਫਿਰ ਜਾ ਕੇ ਖਾਵਾਂਗੇ। ਇਹ ਨਾਮ ਅਭਿਆਸ ਨਹੀਂ ਕਰ ਸਕਦਾ ਇਹਦੇ ਨਾਲ। ਜਿਹਨੇ ਗੁਰਮਤਿ ਦੇ ਰਸਤੇ 'ਤੇ ਚੱਲਣਾ ਹੈ, ਜਿਹਨੇ ਪਰਮਾਰਥ ਦੇ ਰਸਤੇ ਦੀਆਂ ਉਸ ਅਵਸਥਾਵਾਂ ਨੂੰ ਮੰਨਣਾ ਹੈ, ਉਸ ਹੁਲਾਰਿਆਂ ਨੂੰ ਮੰਨਣਾ ਹੈ, ਉਹਦਾ ਖਾਣ ਪੀਣ, ਰਹਿਣ ਸਹਿਣ, ਬੋਲ ਚਾਲ ਬਿਲਕੁਲ ਸਹੀ ਹੋਣਾ ਚਾਹੀਦਾ। ਇਸ ਕਰਕੇ ਲੋੜ ਅਨੁਸਾਰ ਹੀ ਖਾਣਾ ਹੈ, ਕਦੇ ਵੀ ਲਾਲਚ ਵਸ ਹੋ ਕੇ ਨਹੀਂ ਖਾਣਾ। ਇੱਕ ਪੰਜਵੀਂ ਜਿਹੜੀ ਮੁੱਖ ਗੱਲ ਦਾ ਧਿਆਨ ਰੱਖਣਾ ਨਾਮ ਅਭਿਆਸੀ ਨੇ, ਹਮੇਸ਼ਾ ਕੋਈ ਟਾਈਮ ਟੇਬਲ ਬਣਾ ਕੇ ਖਾਣਾ ਚਾਹੀਦਾ। ਇਹ ਨਹੀਂ ਵੀ ਜਦੋਂ ਸਾਹਮਣੇ ਆ ਗਿਆ ਤੇ ਖਾਣ ਲੱਗ ਪਏ, ਜਦੋਂ ਥੋੜ੍ਹੀ ਜਿਹੀ ਭੁੱਖ ਲੱਗੀ ਤੇ ਫਿਰ ਖਾ ਲਿਆ ਤੇ ਫਿਰ ਥੋੜ੍ਹੇ ਜਿਹੇ ਦੋ ਘੰਟਿਆਂ ਦਾ ਵਕਬਾ ਪਾ ਕੇ ਫਿਰ ਖਾਣ ਲੱਗ ਪਏ। ਇਹ ਗੱਲ ਗਲਤ ਹੈ। ਇੱਕ ਟਾਈਮ ਟੇਬਲ ਰੱਖ ਲਓ ਵੀ ਸਵੇਰੇ ਇੰਨੇ ਵਜੇ ਪ੍ਰਸ਼ਾਦਾ ਛਕਿਆ ਹੈ ਤੇ ਘੱਟੋ ਘੱਟ ਵਿੱਚ ਅੱਠ ਘੰਟੇ ਦਾ ਗੈਪ ਜਿਹੜਾ ਇਹ ਜ਼ਰੂਰ ਹੋਣਾ ਚਾਹੀਦਾ। ਸ਼ਾਮਾਂ ਦਾ ਪ੍ਰਸ਼ਾਦਾ ਜਿਹੜਾ ਏ ਉਹ ਸੂਰਜ ਢਲਣ ਤੋਂ ਪਹਿਲਾਂ ਪਹਿਲਾਂ ਛਕਿਆ ਜਾਣਾ ਚਾਹੀਦਾ। ਕਹਿਣ ਦਾ ਭਾਵ ਸੌਣ ਤੋਂ ਇੱਕਦਮ ਪਹਿਲਾਂ ਪ੍ਰਸ਼ਾਦਾ ਨਹੀਂ ਛਕਣਾ, ਘੱਟੋ ਘੱਟ ਤਿੰਨ ਚਾਰ ਘੰਟੇ ਪਹਿਲਾਂ ਛਕਣਾ ਹੈ, ਚਾਰ ਘੰਟੇ ਪਹਿਲਾਂ। ਹੋ ਸਕੇ ਤੇ ਬਾਰਾਂ ਘੰਟਿਆਂ ਬਾਅਦ ਹੀ ਪ੍ਰਸ਼ਾਦਾ ਛਕੋ ਇੱਕ ਵਾਰੀ ਛਕਣ ਤੋਂ ਬਾਅਦ, ਜਾਂ ਘੱਟੋ ਘੱਟ ਅੱਠ ਘੰਟੇ ਦਾ ਜਿਹੜਾ ਗੈਪ ਹੈ ਇਹ ਵਿੱਚ ਪੈਣਾ ਚਾਹੀਦਾ। ਇਸ ਕਰਕੇ ਜਿਹੜੀਆਂ ਪੰਜ ਗੱਲਾਂ ਨੇ ਇਹ ਤੁਹਾਡੇ ਨਾਮ ਅਭਿਆਸ ਦੇ ਵਿੱਚ ਤੁਹਾਨੂੰ ਲਾਹਾ ਦੇ ਸਕਦੀਆਂ ਨੇ ਜੇ ਇਹਨਾਂ ਦੇ ਉੱਤੇ ਅਮਲ ਕਰੋਗੇ ਤੇ। ਭਾਈ ਗੁਰਦਾਸ ਸਾਹਿਬ ਜੀ ਨੇ ਆਖਿਆ ਹੈ, ਗੁਰਸਿੱਖ ਥੋੜ੍ਹਾ ਬੋਲਣਾ, ਥੋੜ੍ਹਾ ਸੌਣਾ, ਥੋੜ੍ਹਾ ਖਾਣਾ, ਇਹ ਜਿਹੜਾ ਗੁਰਮਤਿ ਦਾ ਰਸਤਾ ਹੈ ਇਹ ਵਾਲਾ ਹੈ। ਉਮੀਦ ਹੈ ਤੁਹਾਨੂੰ ਇਹ ਗੱਲਾਂ ਤੁਹਾਡੇ ਜੀਵਨ ਦੇ ਵਿੱਚ ਜ਼ਰੂਰ ਲਾਹਾ ਦੇਣਗੀਆਂ। ਇਸ ਕਰਕੇ ਮੁੱਖ ਪੰਜ ਗੱਲਾਂ ਨੇ। ਇਹਦੇ ਤੋਂ ਇਲਾਵਾ ਜੇ ਕਿਸੇ ਦਾ ਕੋਈ ਹੋਰ ਸਵਾਲ ਹੈ, ਸ਼ੰਕਾ ਹੈ, ਉਹ ਤੁਸੀਂ ਕਮੈਂਟ ਦੇ ਰਾਹੀਂ ਜਾਂ ਸਾਹਮਣੇ ਨੰਬਰ ਆ ਰਿਹਾ ਹੈ ਇਹਦੇ 'ਤੇ ਪੁੱਛ ਸਕਦੇ ਹੋ WhatsApp ਦੇ ਰਾਹੀਂ। ਇਹਦੇ ਤੋਂ ਇਲਾਵਾ ਹੋਰ ਵੀ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਸਾਹਮਣੇ ਹਾਜ਼ਰ ਕਰਾਂਗੇ। ਬਹੁਤ ਸਾਰੇ ਸਵਾਲ ਸੰਗਤਾਂ ਵੱਲੋਂ ਪੁੱਛੇ ਗਏ ਹਨ, ਇੱਕ ਇੱਕ ਕਰਕੇ ਉਹਨਾਂ ਦਾ ਜਵਾਬ ਇਹਨਾਂ ਵੀਡੀਓ ਦੇ ਰਾਹੀਂ ਦੇਣ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।